ਡੇਰਾ ਦੁੱਧਾਧਾਰੀ ਬਾਬਾ ਬਸਾਉ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ਗ੍ਰਾਮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਧਾਰੀ ਬਾਬਾ ਬਸਾਉ ਜੀ ਨੂੰ ਸਮਰਪਿਤ ਇੱਕ ਸੌ ਪੈਂਹਠਵੇਂ ਛਿੰਝ ਮੇਲੇ ਦਾ ਆਗਾਜ਼ ਸਰਪੰਚ ਪਰਮਜੀਤ ਕੌਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਹੋਇਆ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗਾਂ ਦੀ ਲੜੀ ਉਪਰੰਤ ਧਾਰਮਿਕ ਦੀਵਾਨ ਸਜਾਇਆ ਗਿਆ, ਜਿਸ ਵਿੱਚ ਨਾਮਵਰ ਪੰਥਕ ਢਾਡੀ ਜਥਾ ਜਥੇਦਾਰ ਮੇਜਰ ਸਿੰਘ ਕੇਸਰਪੁਰ ਵਾਲਿਆਂ ਨੇ ਢਾਡੀ ਵਾਰਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਉਪਰੰਤ ਖੁੱਲੇ ਪੰਡਾਲ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਗੁਰਵੀਰ ਸੰਧੂ ਅਤੇ ਅਮਨ ਵਿਰਕ ਨੇ ਆਪਣੇ ਡਿਊਟ ਗੀਤਾਂ ਨਾਲ ਹਾਜ਼ਰੀ ਭਰੀ। ਉਪਰੰਤ ਛਿੰਝ ਮੇਲੇ ਦੀ ਪਿੜ ਦੀ ਸ਼ੁਰੂਆਤ ਹੋਈ ਅਤੇ ਰਾਤ ਸਮੇਂ ਸੁੱਖਾ ਰਾਮ ਸਰੋਏ ਦੀ ਪਾਰਟੀ ਵੱਲੋਂ ਡਰਾਮਾ ਪੇਸ਼ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਕੱਲ੍ਹ ਉੱਨੀ ਸਤੰਬਰ ਨੂੰ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਗੁਲਾਬ ਸਿੱਧੂ ਆਪਣੇ ਗੀਤਾਂ ਨਾਲ ਦਰਬਾਰ ਤੇ ਹਾਜ਼ਰੀ ਭਰਨਗੇ। ਉਪਰੰਤ ਛਿੰਝ ਮੇਲੇ ਦੌਰਾਨ ਪੰਜਾਬ ਦੇ ਪੰਜ ਸੌ ਤੋਂ ਵੱਧ ਨਾਮਵਰ ਪਹਿਲਵਾਨ ਆਪਣੇ ਜ਼ੋਰ ਦਿਖਾਉਣਗੇ। ਪਟਕੇ ਦੀ ਪਹਿਲੀ ਕੁਸ਼ਤੀ ਦਾ ਇਨਾਮ ਕਰਮਵੀਰ ਸਿੰਘ ਢੇਸੀ ਪੁੱਤਰ ਗੁਰਪ੍ਰੀਤ ਸਿੰਘ ਢੇਸੀ ਪੁੱਤਰ ਮਨਜੀਤ ਸਿੰਘ ਢੇਸੀ ਕੈਨੇਡਾ ਵੱਲੋਂ ਥਾਰ ਗੱਡੀ ਦਿੱਤੀ ਜਾਵੇਗੀ। ਥਾਰ ਗੱਡੀ ਤੋਂ ਇਲਾਵਾ ਚਾਰ ਬੁਲਟ ਮੋਟਰਸਾਈਕਲ, ਦੋ ਹੀਰੋ ਹਾਂਡਾ, ਇੱਕ ਪਲੈਟੀਨਾ ਮੋਟਰਸਾਈਕਲ, ਲੱਖ ਰੁਪਏ ਦੀ ਚੋਟੀ, ਸੋਨੇ ਦੇ ਕੜੇ, ਮੁੰਦੀਆਂ, ਘੜੀਆਂ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮ ਦੇ ਕੇ ਪਹਿਲਵਾਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਵੀਹ ਸੌ ਸਤਾਈ ਦੇ ਛਿੰਝ ਮੇਲੇ ਦੌਰਾਨ ਗਾਇਕ ਰਣਜੀਤ ਬਾਵਾ ਤੇ ਆਲਟੋ ਕਾਰ ਦੇ ਇਨਾਮ ਦੀ ਸੇਵਾ ਤੀਰ ਸਿੰਘ ਢੇਸੀ ਕੈਨੇਡਾ ਦੇ ਪਰਿਵਾਰ ਵੱਲੋਂ ਕੀਤੀ ਜਾਵੇਗੀ। ਇਸ ਮੌਕੇ ਸਰਪੰਚ ਪਰਮਜੀਤ ਕੌਰ, ਕਮੇਟੀ ਪ੍ਰਧਾਨ ਗੁਰਦੀਪ ਸਿੰਘ, ਵਾਈਸ ਪ੍ਰਧਾਨ ਪਰਮਿੰਦਰ ਰਾਮ, ਕੈਸ਼ੀਅਰ ਦਲਜੀਤ ਸਿੰਘ ਢੇਸੀ, ਮਨਵੀਰ ਸਿੰਘ ਪੋਗਲ, ਸੋਮਪਾਲ, ਕੁਲਵਿੰਦਰ ਸਿੰਘ ਗਰੇਵਾਲ, ਭਾਗਰਾਮ, ਜਨਰਲ ਸੈਕਟਰੀ ਸੰਦੀਪ ਵਿਰਦੀ ਪੰਚ, ਬਲਵਿੰਦਰ ਸਿੰਘ ਪੰਚ, ਸਟੇਜ ਸੈਕਟਰੀ ਜਗਦੀਸ਼ ਮੈਮੀ ਪੰਚ, ਜਸਵਿੰਦਰ ਢੇਸੀ, ਲੇਖਰਾਜ ਕਟਾਰੀਆ ਪੰਚ, ਨਰਿੰਦਰ ਕੌਰ ਪੰਚ, ਨਛੱਤਰ ਕੌਰ, ਡਾਕਟਰ ਸਤੇ ਸੁਖਦੇਵ ਕੁਮਾਰ, ਹਰਮੇਲ ਸਿੰਘ ਢੇਸੀ, ਕੁਲਵਿੰਦਰ ਸਿੰਘ ਸਰਾਣਾ, ਸੁਰਿੰਦਰ ਸਿੰਘ, ਹਰਵਿੰਦਰ ਸਿੰਘ ਸਰਾਣਾ, ਜਸਪਾਲ ਮੈਮੀ, ਦਰਸ਼ਨ ਸਿੰਘ, ਤਾਰਾ ਸਿੰਘ ਡੇਵਿਡ, ਅਮਰਜੀਤ ਗਰੇਵਾਲ, ਜਸਵੀਰ ਸਿੰਘ ਗਰੇਵਾਲ, ਸੁਰਿੰਦਰ ਸਿੰਘ ਸਾਬਕਾ ਸਰਪੰਚ ਬਲਿਹਾਰ ਰਾਮ, ਹਰਜੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬਸਾਉ ਜੀ ਦੇ ਸਾਲਾਨਾ ਛਿੰਝ ਮੇਲਾ ਇੱਕ ਸੌ ਪੈਂਹਠ ਇੱਕ ਸੌ ਪੈਂਹਠ ਸਾਲਾਨਾ ਛਿੰਝ ਮੇਲਾ ਅਠਾਰਾਂ ਉੱਨੀ ਸਤੰਬਰ ਨੂੰ ਕਰਾਇਆ ਜਾ ਰਿਹਾ ਹੈ। ਇਸ ਵਿੱਚ ਪਹਿਲਾ ਇਨਾਮ ਗੁਰਪ੍ਰੀਤ ਢੇਸੀ ਸਨ ਮਨਜੀਤ ਸਿੰਘ ਢੇਸੀ ਵੱਲੋਂ ਥਾਰ ਗੱਡੀ ਦਿੱਤੀ ਜਾਵੇਗੀ। ਇਹ ਪ੍ਰਿਤਪਾਲ ਤੇ ਮਹਿੰਦਰ ਗੈਕਵਾੜ ਦੇ ਵਿਚਕਾਰ ਹੋਵੇਗੀ। ਇਸ ਤੋਂ ਬਾਅਦ ਛੱਬੀ ਦੇ ਵਿੱਚ ਸ਼ਿੰਗਾਰ ਸਿੰਘ ਲੋਧਾ ਉਸ ਵੱਲ- ਉਸ ਵੱਲੋਂ ਗੱਡੀ ਮਰੂਤੀ ਆਲਟੋ ਕਾਰ ਦਿੱਤੀ ਜਾਵੇਗੀ। ਇਸੇ ਤਰ੍ਹਾਂ ਸਤਾਈ ਦੇ ਵਿੱਚ ਤੀਰਥ ਸਿੰਘ ਸੋਨੋ ਮੇਵਾ ਸਿੰਘ ਲੰਬੜਦਾਰ ਦੇ ਪਰਿਵਾਰ ਵੱਲੋਂ ਆਟੋ ਗੱਡੀ ਦਿੱਤੀ ਜਾਵੇਗੀ। ਇਸ ਤਰ੍ਹਾਂ ਸਾਡੇ ਬੱਤੀ ਸਾਲ ਤੱਕ, ਤੇਤੀ ਤੱਕ ਮੂਰਤੀਕਾਰਾਂ ਤੇ ਹੋਰ ਇਨਾਮ ਦੇ ਬੁਕਿੰਗ ਹੋ ਕੀਤੀ ਹੋਈ ਹੈ। ਇਹ ਇਹ ਇਹਨਾਂ ਦੇ ਵੱਲੋਂ ਪੂਰੇ ਸਹਿਯੋਗ ਨਾਲ ਮੇਲਾ ਕਰਾਇਆ ਜਾ ਰਿਹਾ ਹੈ ਅਤੇ ਇਲਾਕਾ ਵਾਸੀਆਂ ਵੱਲੋਂ ਇਹ ਸਾਰਾ ਪ੍ਰਬੰਧ ਅਤੇ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਧ ਸੰਗਤ ਨੂੰ ਪਤਾ ਹੀ ਹੈ ਕਿ ਅੱਜ ਬਾਬਾ ਸਾਹਿਬ ਜੀ ਦੇ ਕਿਰਪਾ ਦੇ ਨਾਲ ਬਾਬਾ ਸਾਹਿਬ ਜੀ ਦੇ ਸਥਾਨਾਂ ਤੇ ਛਿੰਝ ਮੇਲੇ ਦੀ ਜਿਹੜੀ ਸ਼ੁਰੂਆਤ ਹੋਈ ਆ, ਜਿਹਦੇ ਵਿੱਚ ਲੜੀ ਲੜੀਵਾਰ ਅਖੰਡ ਪਾਠ ਸਾਹਿਬ ਕਰਵਾਏ ਗਏ, ਜਿਨ੍ਹਾਂ ਦੇ ਭੋਗ ਉਪਰੰਤ ਰੰਗਾ ਰੰਗ ਪ੍ਰੋਗਰਾਮ ਨਾਮੀ ਕਲਾਕਾਰਾਂ ਨੇ ਆਪਣਾ ਫਨ ਪੇਸ਼ ਕੀਤਾ, ਜਿਹਦੇ ਵਿੱਚ ਅਲਗੋਜਾ ਵਾਦਕ ਅਤੇ ਨਕਲੀਆ ਕਵਾਲ ਸਾਰੇ ਫਨ ਕਲਾਕਾਰਾਂ ਨੇ ਆਪਣਾ ਆਪਣਾ ਫਨ ਪੇਸ਼ ਕੀਤਾ।
ਹਾਂਜੀ, ਸਨੀ ਕਿੱਦਾਂ ਨੰਬਰ ਨੂੰ ਸਨੀ ਕਿੱਧਰ ਆ? ਆ ਰੈੱਡ ਰੈੱਡ ਸਾਹਮਣੇ ਆਓ।
ਇਸ ਉਪਰੰਤ ਬਾਬਾ ਬਸਾਉ ਜੀ ਦੀ ਜਿਸ ਤਰ੍ਹਾਂ ਪਰੰਪਰਾ ਆ, ਉਹਦੇ ਅਨੁਸਾਰ ਪਿੜ ਜ- ਪਿੜ- ਪਿੜ ਜਿਹੜਾ ਕੱਢਿਆ ਗਿਆ।
ਉਹ ਬਾਕੀ ਨਿਕਲ ਜਾਓ।
ਇਸ ਪਿੜ ਦੇ ਵਿੱਚ ਪਹਿਲੇ ਦਿਨ ਜਿਹੜਾ ਸਾਡੇ ਇਲਾਕੇ ਦੇ ਪਹਿਲਵਾਨ ਵੀਰ ਵਾ, ਉਹਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਜਾਂਦੀਆਂ, ਜਿਹਦੇ ਵਿੱਚ ਲਗਭਗ ਢਾਈ ਤਿੰਨ ਸੌ ਪਹਿਲਵਾਨ ਜਿਹੜੇ ਜਿਨ੍ਹਾਂ ਨੇ ਭਾਗ ਲਿਆ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਡੇ ਇਲਾਕੇ ਦੇ ਪਹਿਲਵਾਨ ਪੁੱਜੇ।
ਭਾਜੀ, ਭਾਜੀ ਆਹ ਹੱਥ ਨਹੀਂ ਕਰਾਓ। ਅੱਗੇ ਭਾਜੀ ਸਪੈਸ਼ਲ ਕੁਐਸਚਨ ਸ਼ੁਰੂ ਹੋਵੇ, ਮੈਂ ਦੱਸ ਦਿਓ। ਜੀ ਜੀ ਸਨੀ ਛੱਡਾ ਰੈੱਡ ਉੱਪਰ ਭੂਮਾ ਸਪੈਸ਼ਲ ਕੁਸ਼ਤੀ ਹਜੇ ਕੋਈ ਵੀ ਸਪੈਸ਼ਲ ਕੁਸ਼ਤੀ ਨਹੀਂ ਸ਼ੁਰੂ ਹੋਈ, ਨੋਟ ਕਰੋ ਕੋਈ ਵੀ।
ਇਸੇ ਤਰ੍ਹਾਂ ਇਸ ਲੜੀ ਦੇ ਦੌਰਾਨ ਅੱਜ ਰਾਤ ਨੂੰ ਵੀ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਸੁੱਖਾ ਰਾਮ ਸਰੋਏ ਦਾ ਡਰਾਮਾ ਜਿਹੜਾ ਆ ਹੋਵੇਗਾ।
ਲਓ ਜੀ, ਸਾਡੇ ਕੱਟ ਜਾਣਾ ਤੋਂ ਤੇ ਹਰਦੀਪ ਅਜੇ ਚੀਮਾ ਕੈਨੇਡਾ ਤੋਂ ਇੱਥੇ ਤੌਰ ਤੇ ਪਹੁੰਚੇ ਆ, ਤਹਿ ਦਿਲੋਂ ਧੰਨਵਾਦ ਕਰਦੇ ਆ।
ਇਸ ਲਈ ਸਾਰੀ ਸਾਧ ਸੰਗਤ ਨੂੰ ਅਸੀਂ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਪੁੱਜੋ ਤੇ ਬਾਬਾ ਸਾਹਿਬ ਦੇ ਸਥਾਨਾਂ ਤੇ ਬਾਬਾ ਸਾਹਿਬ ਦੇ ਮੇਲੇ ਨੂੰ ਚਾਰ ਚੰਨ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਇਸੇ ਤਰ੍ਹਾਂ ਕੱਲ ਨੂੰ ਉੱਨੀ ਤਰੀਕ ਨੂੰ ਸਵੇਰੇ ਜਿਹੜਾ ਰੰਗਾ ਰੰਗ ਪ੍ਰੋਗਰਾਮ ਸ਼ੁਰੂ ਹੋਊਗਾ, ਜਿਹਦੇ ਵਿੱਚ ਗੁਲਾਬ ਸਿੱਧੂ ਜੀ ਆਪਣਾ ਫਨ ਪੇਸ਼ ਕਰਨਗੇ।
ਰਾਜਨ ਬਾਬਾ ਮੀਡੀਆ ਜੀਤਾ ਬਾਬਾ ਸਾਜਨ ਬਾਬਾ ਜੈਸਮਨ ਜੀਤਾ ਬਾਬਾ ਜੈਸਮਨ ਬਾਬਾ ਗੁਰਦਿਆਲ ਸਿੰਘ ਜੀ
ਇਸ ਤੋਂ ਬਾਅਦ ਰਾਤ ਨੂੰ ਛਿੰਦਾ ਬਾਈ ਜੀ ਉਚੇਚੇ ਤੌਰ ਤੇ ਸਾਡੇ ਕੋਲ ਰਾਤ ਦਾ ਜਿਹੜਾ ਪ੍ਰੋਗਰਾਮ ਪੇਸ਼ ਕਰਨਗੇ। ਇਸ ਤੋਂ ਇਲਾਵਾ ਇਸ ਇਲਾਕੇ ਦੀ ਜਿਹੜੀ ਛਿੰਝ, ਜਿਹਦੇ ਵਿੱਚ ਮੁੱਖ ਆਕਰਸ਼ਣ ਥਾਰ ਗੱਡੀ ਦਿੱਤੀ ਜਾਊਗੀ।
ਮੈਂ ਵੀ ਬਹੁਤ ਬਹੁਤ ਜੀਤਾ ਜੀ। ਭਾਈ, ਜਿਹੜੀਆਂ ਸਪੈਸ਼ਲ ਨੇ ਲਿਖੀਆਂ ਨੇ, ਠੀਕ ਹੈ ਜੀ, ਇਸ ਤੋਂ ਇਲਾਵਾ ਕੋਈ ਵੀ ਕੁਸ਼ਤੀ ਨਹੀਂ।
ਇਸ ਤੋਂ ਇਲਾਵਾ ਚਾਰ ਐਨਫੀਲਡ ਮੋਟਰਸਾਈਕਲ, ਇਸ ਤੋਂ ਇਲਾਵਾ ਤਿੰਨ ਜਿਹੜੇ ਆ ਹੋਰ ਮੋਟਰਸਾਈਕਲਾਂ ਤੋਂ ਇਲਾਵਾ ਨਗਦ ਰਾਸ਼ੀ ਦੇ ਇਨਾਮ ਦਿੱਤੇ ਜਾਣਗੇ।
ਜਿਹੜੀਆਂ ਦੀਆਂ ਉਹੀ ਨੋਟ ਕਰਿਓ।
ਇਸ ਲਈ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਹਮ ਹਮ ਆ ਕੇ ਇਸ ਪਿੰਡ ਦੀ ਰੌਣਕ ਨੂੰ ਕੱਲ੍ਹ ਨੂੰ ਵਧਾਓ ਤੇ ਇਸ ਛਿੰਝ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਓ।
ਇਸ ਤੋਂ ਇਲਾਵਾ ਹੋਰ ਕੋਈ ਵੀ ਸਪੈਸ਼ਲ ਕੁਸ਼ਤੀ ਨਹੀਂ ਹੋਵੇਗੀ। ਐ ਤੇ ਕੁਸ਼ਤੀ ਦੀ ਕਰਦੀ ਹੈ ਇਹ ਸ਼ੰਕਰ ਐਨ ਪਤਾ ਉਹਨਾਂ ਦਾ ਕੁਸ਼ਤੀ ਚੱਲ ਰਹੀ ਹੈ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।